ਪਿਛੋਕੜ ਤੋਂ ਪਿੰਡ ਬੁਰਜ ਦੇਵਾ ਸਿੰਘ ਨਾਲ ਸੰਬੰਧਿਤ ਹਾਲ ਆਬਾਦ ਹਰੀਕੇ ਪੱਤਣ ਦੇ ਡਾਕਟਰ ਬਲਰਾਜ ਸਿੰਘ ਨੂੰ ਉਸ ਵੇਲੇ ਗਹਿਰਾ ਸਦਮਾ ਲੱਗਾ, ਜਦੋਂ ਉਹਨਾਂ ਦੇ ਛੋਟੇ ਭਰਾ, ਸਿਆਸੀ ਜਗਤ ਦਾ ਧਰੂ ਤਾਰਾ, ਸਾਬਕਾ ਬਲਾਕ ਸੰਮਤੀ ਮੈਂਬਰ ਸਰਤਾਜ ਸਿੰਘ ਸੰਧੂ ਫਾਨੀ ਸੰਸਾਰ ਤੋਂ ਰੁਖਸਤ ਹੋ ਗਿਆ। 41 ਸਾਲਾ ਸਰਤਾਜ ਸਿੰਘ ਆਪਣੇ ਪਿੱਛੇ ਪਤਨੀ ਤੇ ਮਾਸੂਮ ਬੇਟਾ ਛੱਡ ਗਏ ਹਨ। ਦੱਸਣਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਕਾਰਜਕਾਲ ਦੌਰਾਨ ਬਲਾਕ ਸੰਮਤੀ ਪੱਟੀ ਤੋਂ ਮੈਂਬਰ ਵਜੋਂ ਚੋਣ ਜਿੱਤ ਕੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਕਰਨ ਵਾਲੇ ਸਰਤਾਜ ਸਿੰਘ ਸੰਧੂ ਉਸ ਵੇਲੇ ਪੰਜਾਬ ਭਾਰਤ ਚੋਂ ਸਭ ਤੋਂ ਛੋਟੀ ਉਮਰ ਦੇ ਸੰਮਤੀ ਮੈਂਬਰ ਹੋਣ ਦੇ ਘਰ ਘਰ ਚਰਚੇ ਹੋਏ ਸਨ। ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਸਭ ਤੋਂ ਨਜ਼ਦੀਕੀਆਂ ਵਿੱਚ ਸ਼ੁਮਾਰ ਬੁਰਜ ਪਰਿਵਾਰ ਦਾ ਇਹ ਫਰਜ਼ੰਦ ਸਿਆਸੀ ਪਿੜ ਵਿੱਚ ਨੰਗੇ ਧੜ ਲੜਿਆ, ਜਿਸ ਨੇ ਪੰਜਾਬ ਦੇ ਵੱਖ-ਵੱਖ ਸਿਆਸੀ ਪਲੇਟਫਾਰਮਾਂ ਤੇ ਕੰਮ ਕੀਤਾ। ਲੋੜਵੰਦਾਂ ਦਾ ਮਸੀਹਾ, ਗਰੀਬਾਂ ਦਾ ਹਮਦਰਦ, ਲੋਕ ਸੇਵਾ ਲਈ ਤਤਪਰ, ਬੇਬਾਕ ਤੇ ਦਿਮਾਗ ਸ਼ਖਸੀਅਤ ਵਰਗੇ ਤਖੱਲਸ ਨਾਲ ਜਾਣਿਆ ਜਾਣ ਵਾਲਾ ਸਰਤਾਜ ਸਿੰਘ ਸੰਧੂ ਅੱਜ ਸੰਸਾਰ ਤੋਂ ਕੂਚ ਕਰ ਗਿਆ ਹੈ, ਜਿਸ ਦਾ ਅੱਜ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਸਾਕ ਸੰਬੰਧੀ ਸੁਨੇਹੀਆਂ ਅਤੇ ਨਗਰ ਨਿਵਾਸੀਆਂ ਦੀ ਹਾਜ਼ਰੀ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਪੇਸ਼ ਹੈ ਹਰੀਕੇ ਪੱਤਨ ਤੋਂ ਕਿਰਪਾਲ ਸਿੰਘ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।
ਜਾਈ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਈ, ਸਭ ਥਾਈ ਹੋਈ ਜੀ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਧਰ ਪਾਤਸ਼ਾਹ ਅੰਮ੍ਰਿਤ ਕੇ ਦਾਤੇ।